ਸੋ ਇਹਨਾਂ ਨੇ ਸਮਝ ਕੇ ਰੱਖਿਆ ਮੁਲਕ ਨੂੰ ਯਾਰ, ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ, ਇੱਧਰ ਨੂੰ ਹੱਕ ਲੋ, ਕਦੇ ਇੱਧਰ ਨੂੰ ਹੱਕ ਲੋ। ਲੈ ਇਸ ਵਾਰ ਇੱਕ ਜੂਨ ਨੂੰ ਫੈਸਲਾ ਕਰਕੇ ਚਾਰ ਜੂਨ ਨੂੰ ਰਿਜ਼ਲਟ ਆਵੇ ਤੇ ਮੈਂ ਹੋਵਾਂ ਜਮਾ ਮੈਂਟਲੀ ਤੌਰ ਤੇ ਬਿਲਕੁਲ ਕੰਮ ਕਰਨ ਲਈ ਫ੍ਰੀ। ਤੇ ਉਸ ਤੋਂ ਬਾਅਦ ਤਿੰਨ ਸਾਲ ਤਾਂ ਆਪਣੇ ਇਸ ਗਵਰਨਮੈਂਟ ਦੇ ਪਏ ਨੇ, ਅਗਲੀ ਦੇ ਪੰਜ ਸਾਲ, ਫਿਰ ਅਗਲੀ ਦੇ ਪੰਜ ਸਾਲ ਫੜੇ ਪਏ ਨੇ। ਤੁਸੀਂ ਚਮਕਾਉਂਦਾ ਦੇਖਿਓ ਪੰਜਾਬ, ਪੰਜਾਬ ਦੀ ਚਮਕ ਦੇਖਿਓ। ਜਿਹੜਾ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਇਹ ਨਗ ਦੀ ਚਮਕ ਦੇਖਿਓ ਤੁਸੀਂ। ਇਹ ਹੀਰਾ ਹੈ ਪੰਜਾਬ, ਜਿਹੜਾ ਦੇਸ਼ ਦਾ ਹੀਰਾ ਹੈ, ਇਹ ਸਟੇਟ ਹੈ। ਔਰ ਸਾਰੇ ਗੱਲਾਂ ਹੋਣ ਲੱਗ ਗਈਆਂ, ਹੁਣੀ ਗੱਲਾਂ ਹੋਣ ਲੱਗ ਗਈਆਂ। ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਪੁੱਛਣ ਲੱਗ ਗਏ, ਮੰਤਰੀ ਪੁੱਛਣ ਲੱਗ ਗਏ, ਇਹ ਕੈਸੇ ਕਰ ਦਿਆ ਸਰ ਆਪਨੇ, ये नई पुलिस कैसे बना ली आपने सिर्फ सड़कों के लिए? ਮੈਂ ਕਿਹਾ ਹਾਂ ਜੀ, ਉਹਦਾ ਨਾਮ ਹੈ ਸੜਕ ਸੁਰੱਖਿਆ ਫੋਰਸ। ਸੜਕ ਤੇ ਕੋਈ ਦੁਰਘਟਨਾ ਰੱਬ ਨਾ ਕਰੇ ਕੋਈ ਇਹੋ ਜਿਹੀ ਹੋ ਜੇ, ਐਕਸੀਡੈਂਟ ਦਾ ਤਾਂ ਨਾਂ ਹੀ ਮਾੜਾ ਹੈ, ਉਹ ਮੌਕੇ ਤੇ ਪਹੁੰਚਦੇ ਆ। ਤੇ ਵੀਰੋ ਇੱਕ ਦਿਨ ਚ ਸਤਾਰਾਂ ਮੌਤਾਂ ਦੀ ਐਵਰੇਜ ਸੀ। ਇੱਕ ਫਰਵਰੀ ਨੂੰ ਲਾਂਚ ਕੀਤੀ ਐਸਐਸਐਫ। ਮੇਰੇ ਕੋਲੇ ਇਕੱਲੇ ਫਰਵਰੀ ਤੇ ਮਾਰਚ ਦੀ ਰਿਪੋਰਟ ਆਈ ਹੈ ਕਿ ਇੱਕ ਮਹੀਨੇ ਚ, ਦੋ ਮਹੀਨੇ ਹੋ ਗਏ, ਪਹਿਲਾਂ ਇੱਕ ਦਿਨ ਚ ਸਤਾਰਾਂ ਮੌਤਾਂ ਐਵਰੇਜ ਇੱਕ, ਤੇ ਹੁਣ ਦੋ ਮਹੀਨਿਆਂ ਚ ਬੱਤੀ ਤੇਤੀ ਮੌਤਾਂ ਦੀ ਖਬਰ ਹੈ। ਕਿਉਂਕਿ ਉਹ ਪਹੁੰਚ ਕੇ ਉੱਥੇ ਸਭ ਤੋਂ ਪਹਿਲਾਂ ਜਾ ਕੇ ਪੱਟੀਆਂ ਕਰ ਦਿੰਦੇ ਨੇ, ਖੂਨ ਰੋਕ ਦਿੰਦੇ ਨੇ, ਨਾਲ ਦੀ ਨਾਲ ਹਸਪਤਾਲ 'ਚ ਚੱਕ ਕੇ ਲੈ ਜਾਂਦੇ ਨੇ, ਜਾਨ ਬਚ ਜਾਂਦੀ ਹੈ। ਜੇ ਆਪਾਂ ਛੇ ਹਜ਼ਾਰ ਤੋਂ ਵੱਧ ਬੰਦਾ ਮਰਦਾ ਜੀ ਸਤਾਰਾਂ ਦੀ ਐਵਰੇਜ ਨਾਲ ਸਾਲ 'ਚ, ਜੇ ਆਪਾਂ ਐਤਕੀ ਪੰਜਾਹ ਪਰਸੈਂਟ ਵੀ ਤਿੰਨ ਹਜ਼ਾਰ ਬੰਦੇ ਦੀ ਵੀ ਜ਼ਿੰਦਗੀ ਬਚਾਤੀ ਬਈ ਜੀ, ਇਦੂੰ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ, ਇਦੂੰ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਹੋ ਸਕਦਾ। ਤੁਸੀਂ ਦੇਖਦੇ ਹੋ ਸਭ ਤੋਂ ਵੱਧ ਨਵੀਆਂ ਗੱਡੀਆਂ, ਲਿਸ਼ਕਦੀਆਂ ਗੱਡੀਆਂ ਕਿਹਦੇ ਕੋਲੇ ਨੇ? ਪੁਲਿਸ ਕੋਲੇ। ਉਹ ਬਈ ਉਹਨਾਂ ਨੇ ਤਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਉਹਨਾਂ ਨੂੰ ਤਾਂ ਗੱਡੀਆਂ ਵਧੀਆ ਦਿਓ। ਪਹਿਲਾਂ ਸਭ ਤੋਂ ਵੱਧ ਟੁੱਟੀਆਂ ਹੋਈਆਂ ਧੱਕਾ ਸਟਾਰਟ ਗੱਡੀਆਂ ਕਿਹਦੇ ਕੋਲ ਹੁੰਦੀਆਂ ਸੀ? ਪੁਲਿਸ ਕੋਲੇ। ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਪਿਛਲਾ ਕਿਸੇ ਹੋਰ ਮਾਡਲ ਦਾ। ਕਈ ਵਾਰ ਤਾਂ ਜਿਹਨੂੰ ਫੜਨਾ ਹੁੰਦਾ ਸੀ ਉਦੋਂ ਧੱਕਾ ਲਵਾਉਂਦੇ ਸੀ ਵੀ ਤੈਨੂੰ ਫੜਨਾ ਨਾਲ ਸਟਾਰਟ ਕਰਾਈ, ਉਹ ਤੋਂ ਬਾਅਦ ਤੇਰੇ ਮਗਰ ਭਜਾਵਾਂਗੇ ਅਸੀਂ। ਆਹ ਹਾਲਤ ਹੁੰਦੀ ਸੀ ਇਹਨਾਂ ਦੀ। ਹੁਣ ਨਵੀਆਂ ਸਕਾਰਪੀਓ ਹਜੇ ਤੱਕ ਉਹਨਾਂ ਨੇ ਮੁੰਡਿਆਂ ਨੇ ਸੀਟਾਂ ਤੋਂ ਕਾਗਜ਼ ਵੀ ਨਹੀਂ ਲਾਹੇ, ਜਿਵੇਂ ਆਪਣੇ ਨਵੀਆਂ ਗੱਡੀਆਂ ਤੇ ਹੁੰਦਾ ਵੀ ਨਹੀਂ ਲਾਉਣਾ, ਨਵੀਂ ਲੱਗਦੀ ਹੈ, ਕਾਗਜ਼ ਨਾਲ ਨਵੀਂ ਗੱਡੀ ਲੱਗਦੀ ਹੈ। ਸੋ ਵੀਰੋ ਇਹ ਵੀ ਆਪਣੇ ਪੁੱਤ ਭਤੀਜੇ ਨੇ, ਇਹਨਾਂ ਨੂੰ ਜੇ ਕੰਮ ਕਰਨ ਵਾਸਤੇ ਮਾਹੌਲ ਦਿਓਗੇ ਤਾਈਓ ਕੰਮ ਕਰਨਗੇ। ਨਾ ਕੋਈ ਛੁੱਟੀ ਇਹਨਾਂ ਨੂੰ, ਛੁੱਟੀ ਵੀ ਇਹਨਾਂ ਨੂੰ ਕੀਤੀ ਫਿਰ ਇੱਕ ਛੁੱਟੀ, ਤੇ ਇਹਨਾਂ ਦੇ ਸਾਰਿਆਂ ਦੇ ਬਰਥਡੇ ਜਨਮ ਦਿਨ ਲੈ ਲਏ ਸਰਕਾਰ ਨੇ। ਇਹਨਾਂ ਅੱਜ ਵੀ ਬਹੁਤ ਸਾਰੇ ਮੁੰਡੇ ਕੁੜੀਆਂ ਦੇ ਪੁਲਿਸ ਵਾਲਿਆਂ ਦੇ ਜਨਮ ਦਿਨ ਹੋਣਗੇ, ਉਹਨਾਂ ਦੇ ਘਰੇ ਸ਼ਾਨਦਾਰ ਇੱਕ ਕਾਰਡ ਜਾਂਦਾ, ਮੇਰੇ ਸਾਈਨ ਨੇ, ਡੀਜੀਪੀ ਦੇ ਸਾਈਨ ਨੇ, ਤੇ ਉਹ ਤੇ ਲਿਖਿਆ ਹੋਇਆ ਕਿ ਤੁਹਾਨੂੰ ਬਹੁਤ-ਬਹੁਤ ਜਨਮ ਦਿਨ ਦੀਆਂ ਮੁਬਾਰਕਾਂ, ਤੁਹਾਡੇ ਪਰਿਵਾਰ ਨੂੰ ਮੁਬਾਰਕਾਂ, ਤੇ ਤੁਹਾਡੇ ਪਰਿਵਾਰ ਨੂੰ ਇਹ ਦੱਸਿਆ ਜਾਂਦਾ ਕਿ ਤੁਹਾਡੇ ਪਰਿਵਾਰ ਦਾ ਮੈਂਬਰ ਫਲਾਨਾ ਸਿੰਘ ਪੰਜਾਬ ਪੁਲਿਸ ਦੇ ਵਿੱਚ ਬਹੁਤ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਿਹਾ। ਉਹ ਬੱਚੇ ਅਗਲੇ ਦਿਨ ਸਕੂਲ 'ਚ ਲਿਜਾ ਕੇ ਦਿਖਾਉਂਦੇ ਨੇ, ਮੇਰੇ ਪਾਪਾ ਨੂੰ ਭਗਵੰਤ ਮਾਨ ਦੀ ਚਿੱਠੀ ਆਈ ਹੈ, ਮੇਰੇ ਪਾਪਾ ਨੂੰ ਭਗਵੰਤ ਮਾਨ ਨੇ ਬਰਥਡੇ ਵਿਸ਼ ਕੀਤਾ। ਆਹੀ ਹੁੰਦਾ ਮਾਨ ਸਨਮਾਨ, ਹੋਰ ਕੀ ਹੈ ਇੱਥੇ? ਕੀ ਲੈ ਜਾਣਾ ਇੱਥੋਂ?
ਆ ਤੁਰੇ ਫਿਰਦੇ ਆ ਪੈਸਿਆਂ ਮਗਰ ਭੱਜੇ ਫਿਰਦੇ ਆ, ਆਹ ਵੀ ਦੱਬ ਲੋ, ਆਹ ਵੀ ਦੱਬ ਲੋ, ਉਹ ਵੀ ਦੱਬ ਲੋ, ਨਾਲ ਲੈ ਜਾਓਗੇ, ਨਾਲ ਲੈ ਜਾਓਗੇ। ਸੋ ਵੀਰੋ, ਇਹਨਾਂ ਤੇ ਨਾ ਰਿਓ, ਇਹਨਾਂ ਤੇ ਨਾ ਰਿਓ। ਸੋ ਇਹਨਾਂ ਨੇ ਸਮਝ ਕੀ ਰੱਖਿਆ ਮੁਲਕ ਨੂੰ ਯਾਰ? ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ। ਇੱਧਰ ਨੂੰ ਹੱਕ ਲੋ, ਕਦੇ ਇੱਧਰ ਨੂੰ ਹੱਕ ਲੋ। ਲੈ ਇਸ ਵਾਰ ਇੱਕ ਜੂਨ ਨੂੰ ਫੈਸਲਾ ਕਰਕੇ ਚਾਰ ਜੂਨ ਨੂੰ ਰਿਜ਼ਲਟ ਆਵੇ ਤੇ ਮੈਂ ਹੋਵਾਂ ਜਮਾ ਮੈਂਟਲੀ ਤੌਰ ਤੇ ਬਿਲਕੁਲ ਕੰਮ ਕਰਨ ਲਈ ਫ੍ਰੀ। ਤੇ ਉਸ ਤੋਂ ਬਾਅਦ ਤਿੰਨ ਸਾਲ ਤਾਂ ਆਪਣੇ ਇਸ ਗਵਰਨਮੈਂਟ ਦੇ ਪਏ ਨੇ, ਅਗਲੀ ਦੇ ਪੰਜ ਸਾਲ, ਫਿਰ ਅਗਲੀ ਦੇ ਪੰਜ ਸਾਲ ਫੜੇ ਪਏ ਨੇ। ਤੁਸੀਂ ਚਮਕਾਉਂਦਾ ਦੇਖਿਓ ਪੰਜਾਬ, ਪੰਜਾਬ ਦੀ ਚਮਕ ਦੇਖਿਓ। ਜਿਹੜਾ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਇਹ ਨਗ ਦੀ ਚਮਕ ਦੇਖਿਓ ਤੁਸੀਂ। ਇਹ ਹੀਰਾ ਹੈ ਪੰਜਾਬ, ਜਿਹੜਾ ਦੇਸ਼ ਦਾ ਹੀਰਾ ਹੈ, ਇਹ ਸਟੇਟ ਹੈ। ਔਰ ਸਾਰੇ ਗੱਲਾਂ ਹੋਣ ਲੱਗ ਗਈਆਂ, ਹੁਣੀ ਗੱਲਾਂ ਹੋਣ ਲੱਗ ਗਈਆਂ। ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਪੁੱਛਣ ਲੱਗ ਗਏ, ਮੰਤਰੀ ਪੁੱਛਣ ਲੱਗ ਗਏ, ਇਹ कैसे कर दिया सर आपने, ये नई पुलिस कैसे बना ली आपने सिर्फ सड़कों के लिए? ਮੈਂ ਕਿਹਾ ਹਾਂਜੀ, ਉਹਦਾ ਨਾਮ ਹੈ ਸੜਕ ਸੁਰੱਖਿਆ ਫੋਰਸ। ਸੜਕ ਤੇ ਕੋਈ ਦੁਰਘਟਨਾ ਰੱਬ ਨਾ ਕਰੇ ਕੋਈ ਇਹੋ ਜਿਹੀ ਹੋ ਜੇ, ਐਕਸੀਡੈਂਟ ਦਾ ਤਾਂ ਨਾਂ ਹੀ ਮਾੜਾ ਹੈ, ਉਹ ਮੌਕੇ ਤੇ ਪਹੁੰਚਦੇ ਆ। ਤੇ ਵੀਰੋ, ਇੱਕ ਦਿਨ ਚ ਸਤਾਰਾਂ ਮੌਤਾਂ ਦੀ ਐਵਰੇਜ ਸੀ। ਇੱਕ ਫਰਵਰੀ ਨੂੰ ਲਾਂਚ ਕੀਤੀ ਐਸਐਸਐਫ। ਮੇਰੇ ਕੋਲੇ ਇਕੱਲੇ ਫਰਵਰੀ ਤੇ ਮਾਰਚ ਦੀ ਰਿਪੋਰਟ ਆਈ ਹੈ ਕਿ ਇੱਕ ਮਹੀਨੇ ਚ, ਦੋ ਮਹੀਨੇ ਹੋ ਗਏ, ਪਹਿਲਾਂ ਇੱਕ ਦਿਨ ਚ ਸਤਾਰਾਂ ਮੌਤਾਂ ਐਵਰੇਜ ਇੱਕ, ਤੇ ਹੁਣ ਦੋ ਮਹੀਨਿਆਂ ਚ ਬੱਤੀ ਤੇਤੀ ਮੌਤਾਂ ਦੀ ਖਬਰ ਹੈ, ਕਿਉਂਕਿ ਉਹ ਪਹੁੰਚ ਕੇ ਉੱਥੇ ਸਭ ਤੋਂ ਪਹਿਲਾਂ ਜਾ ਕੇ ਪੱਟੀਆਂ ਕਰ ਦਿੰਦੇ ਨੇ, ਖੂਨ ਰੋਕ ਦਿੰਦੇ ਨੇ, ਨਾਲ ਦੀ ਨਾਲ ਹਸਪਤਾਲ 'ਚ ਚੱਕ ਕੇ ਲੈ ਜਾਂਦੇ ਨੇ, ਜਾਨ ਬਚ ਜਾਂਦੀ ਹੈ। ਜੇ ਆਪਾਂ ਛੇ ਹਜ਼ਾਰ ਤੋਂ ਵੱਧ ਬੰਦਾ ਮਰਦਾ ਜੀ ਸਤਾਰਾਂ ਦੀ ਐਵਰੇਜ ਨਾਲ ਸਾਲ 'ਚ, ਜੇ ਆਪਾਂ ਐਤਕੀ ਪੰਜਾਹ ਪਰਸੈਂਟ ਵੀ ਤਿੰਨ ਹਜ਼ਾਰ ਬੰਦੇ ਦੀ ਵੀ ਜ਼ਿੰਦਗੀ ਬਚਾਤੀ ਬਈ ਜੀ, ਇਦੂੰ ਵੱਡਾ ਪੁੰਨ ਵਾਲਾ ਕੰਮ ਕੋਈ ਨਹੀਂ, ਇਦੂੰ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ ਹੋ ਸਕਦਾ। ਤੁਸੀਂ ਦੇਖਦੇ ਹੋ ਸਭ ਤੋਂ ਵੱਧ ਨਵੀਆਂ ਗੱਡੀਆਂ, ਲਿਸ਼ਕਦੀਆਂ ਗੱਡੀਆਂ ਕਿਹਦੇ ਕੋਲੇ ਨੇ? ਪੁਲਿਸ ਕੋਲੇ। ਉਹ ਬਈ ਉਹਨਾਂ ਨੇ ਤਾਂ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਉਹਨਾਂ ਨੂੰ ਤਾਂ ਗੱਡੀਆਂ ਵਧੀਆ ਦਿਓ। ਪਹਿਲਾਂ ਸਭ ਤੋਂ ਵੱਧ ਟੁੱਟੀਆਂ ਹੋਈਆਂ ਧੱਕਾ ਸਟਾਰਟ ਗੱਡੀਆਂ ਕਿਹਦੇ ਕੋਲ ਹੁੰਦੀਆਂ ਸੀ? ਪੁਲਿਸ ਕੋਲੇ। ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਪਿਛਲਾ ਕਿਸੇ ਹੋਰ ਮਾਡਲ ਦਾ। ਕਈ ਵਾਰ ਤਾਂ ਜਿਹਨੂੰ ਫੜਨਾ ਹੁੰਦਾ ਸੀ ਉਦੋਂ ਧੱਕਾ ਲਵਾਉਂਦੇ ਸੀ ਵੀ ਤੈਨੂੰ ਫੜਨਾ ਨਾਲ ਸਟਾਰਟ ਕਰਾਈ, ਉਹ ਤੋਂ ਬਾਅਦ ਤੇਰੇ ਮਗਰ ਭਜਾਵਾਂਗੇ ਅਸੀਂ। ਆਹ ਹਾਲਤ ਹੁੰਦੀ ਸੀ ਇਹਨਾਂ ਦੀ। ਹੁਣ ਨਵੀਆਂ ਸਕਾਰਪੀਓ ਹਜੇ ਤੱਕ ਉਹਨਾਂ ਨੇ ਮੁੰਡਿਆਂ ਨੇ ਸੀਟਾਂ ਤੋਂ ਕਾਗਜ਼ ਵੀ ਨਹੀਂ ਲਾਹੇ, ਜਿਵੇਂ ਆਪਣੇ ਨਵੀਆਂ ਗੱਡੀਆਂ ਤੇ ਹੁੰਦਾ ਵੀ ਨਹੀਂ ਲਾਉਣਾ, ਨਵੀਂ ਲੱਗਦੀ ਹੈ, ਕਾਗਜ਼ ਨਾਲ ਨਵੀਂ ਗੱਡੀ ਲੱਗਦੀ ਹੈ। ਸੋ ਵੀਰੋ, ਇਹ ਵੀ ਆਪਣੇ ਪੁੱਤ ਭਤੀਜੇ ਨੇ, ਇਹਨਾਂ ਨੂੰ ਜੇ ਕੰਮ ਕਰਨ ਵਾਸਤੇ ਮਾਹੌਲ ਦਿਓਗੇ ਤਾਈਓ ਕੰਮ ਕਰਨਗੇ। ਨਾ ਕੋਈ ਛੁੱਟੀ ਇਹਨਾਂ ਨੂੰ, ਛੁੱਟੀ ਵੀ ਇਹਨਾਂ ਨੂੰ ਕੀਤੀ ਫਿਰ ਇੱਕ ਛੁੱਟੀ, ਤੇ ਇਹਨਾਂ ਦੇ ਸਾਰਿਆਂ ਦੇ ਬਰਥਡੇ ਜਨਮ ਦਿਨ ਲੈ ਲਏ ਸਰਕਾਰ ਨੇ ਇਹਨਾਂ। ਅੱਜ ਵੀ ਬਹੁਤ ਸਾਰੇ ਮੁੰਡੇ ਕੁੜੀਆਂ ਦੇ, ਪੁਲਿਸ ਵਾਲਿਆਂ ਦੇ ਜਨਮ ਦਿਨ ਹੋਣਗੇ, ਉਹਨਾਂ ਦੇ ਘਰੇ ਸ਼ਾਨਦਾਰ ਇੱਕ ਕਾਰਡ ਜਾਂਦਾ, ਮੇਰੇ ਸਾਈਨ ਨੇ, ਡੀਜੀਪੀ ਦੇ ਸਾਈਨ ਨੇ, ਤੇ ਉਹ ਤੇ ਲਿਖਿਆ ਹੋਇਆ ਕਿ ਤੁਹਾਨੂੰ ਬਹੁਤ-ਬਹੁਤ ਜਨਮ ਦਿਨ ਦੀਆਂ ਮੁਬਾਰਕਾਂ, ਤੁਹਾਡੇ ਪਰਿਵਾਰ ਨੂੰ ਮੁਬਾਰਕਾਂ, ਤੇ ਤੁਹਾਡੇ ਪਰਿਵਾਰ ਨੂੰ ਇਹ ਦੱਸਿਆ ਜਾਂਦਾ ਕਿ ਤੁਹਾਡੇ ਪਰਿਵਾਰ ਦਾ ਮੈਂਬਰ ਫਲਾਨਾ ਸਿੰਘ ਪੰਜਾਬ ਪੁਲਿਸ ਦੇ ਵਿੱਚ ਬਹੁਤ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਿਹਾ। ਉਹ ਬੱਚੇ ਅਗਲੇ ਦਿਨ ਸਕੂਲ 'ਚ ਜਾ ਕੇ ਦਿਖਾਉਂਦੇ ਨੇ, ਮੇਰੇ ਪਾਪਾ ਨੂੰ ਭਗਵੰਤ ਮਾਨ ਦੀ ਚਿੱਠੀ ਆਈ ਹੈ, ਮੇਰੇ ਪਾਪਾ ਨੂੰ ਭਗਵੰਤ ਮਾਨ ਨੇ ਬਰਥਡੇ ਵਿਸ਼ ਕੀਤਾ। ਆਹੀ ਹੁੰਦਾ ਮਾਨ ਸਨਮਾਨ, ਹੋਰ ਕੀ ਹੈ ਇੱਥੇ? ਕੀ ਲੈ ਜਾਣਾ ਇੱਥੋਂ? ਆ ਤੁਰੇ ਫਿਰਦੇ ਆ ਪੈਸਿਆਂ ਮਗਰ ਭੱਜੇ ਫਿਰਦੇ ਆ, ਆਹ ਵੀ ਦੱਬ ਲੋ, ਆਹ ਵੀ ਦੱਬ ਲੋ, ਉਹ ਵੀ ਦੱਬ ਲੋ, ਨਾਲ ਲੈ ਜਾਓਗੇ, ਨਾਲ ਲੈ ਜਾਓਗੇ। ਸੋ ਵੀਰੋ, ਇਹਨਾਂ ਤੇ ਨਾ ਰਿਓ, ਇਹਨਾਂ ਤੇ ਨਾ ਰਿਓ।